माननीय पुलिस कमिश्नर अमरिंदर सदा गुरप्रीत सिंह पोलर साहब ਦੇ ਦਿਹਾ ਨਿਰਦੇਸ਼ੇ ਐਸ ਐਚਓ ਕੰਟੋਲਮੈਂਟ ਦੇ ਡੀਐਸਪੀ ਵੈਸਟ ኢసీపీ ਵੈਸਟ ਸਾਹਿਬ ਸਾਚ ਸ਼ਿਵਦਰਸ਼ਨ ਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕਰੀ ਲਾਲ ਦਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਨ੍ਹੀ ਉਮਰ ਕਰੀਬ 43-45 ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਐ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟ ਪੁਆਇੰਟ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ 'ਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਲਾਇਸ ਮੰਟੀ ਐ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 36 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਤੀਰਤ ਰੋਡ ਦੇ ਲਾਗੇ ਉੱਥੇ ਰਜਿਸਟਰ ਕੀਤਾ ਜੀ ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਇਹ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨਲੈਂਡ ਦਾ ਡਰਾਈਵਰ